ਉਹ ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ, ਉਹ ਮਾਝੇ ਵਾਲਾ, ਮਾਝੇ ਵਾਲਾ, ਮਾਝੇ
ਏ ਓ ਬੱਲੇ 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 ਬੱਲੇ, ਓ ਬੱਲੇ, ਓ ਬੱਲੇ।
ਉਹ 5000।
ਲਾਓ ਸਾਹਮਣੇ 5000, 5000।
ਅੰਬਾ ਫੜ ਲਿਆ, ਅੰਬਾ ਫੜ ਲਿਆ, ਅੰਬਾ ਫੜ ਲਿਆ, ਅੰਬਾ ਫੜ ਲਿਆ।
ਓ ਬੱਲੇ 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 ਬੱਲੇ।
ਲੋ ਵੀ ਦੋਸਤੋ, ਆਹ ਵਾਲਾ ਜਿਹੜਾ best match ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਇਹ 21 ਅਗਸਤ 2023 ਨੂੰ bhetan ਦੇ ਟੂਰਨਾਮੈਂਟ ਤੇ ਕਰਵਾਇਆ ਗਿਆ। ਇੱਕ ਪਾਸੇ Sabi Club Mallian ਸੀ ਔਰ ਦੂਸਰੇ ਪਾਸੇ Sandhran ਦੀ ਟੀਮ ਸੀ। ਇਸ ਮੈਚ ਨੂੰ ਇੰਜੋਏ ਕਰੋ। ਵਧੀਆ ਲੱਗਣ ਦੀ ਹਾਲਤ ਦੇ ਵਿੱਚ ਲਾਈਕ ਵਾਲੇ ਬਟਨ ਤੇ ਕਲਿੱਕ ਕਰ ਦੇਣਾ ਹੈ। ਨਾਲ ਹੀ ਜਦੋਂ ਹੀ ਤੁਹਾਨੂੰ ਕੋਈ ਖਿਡਾਰੀ ਇਹੋ ਜਿਹਾ ਲੱਗਿਆ ਜਿਹਦਾ ਪ੍ਰਦਰਸ਼ਨ ਤੁਹਾਨੂੰ ਵਧੀਆ ਲੱਗ ਰਿਹਾ, ਤਾਂ ਉਹਦਾ ਨਾਮ ਕਮੈਂਟ ਬਾਕਸ 'ਚ ਜ਼ਰੂਰ ਲਿਖਣਾ ਹੈਗਾ। ਇੰਜੋਏ ਕਰੋ ਇਸ ਮੈਚ ਨੂੰ।
ਪਹਿਲੀ ਕਬੱਡੀ ਪਾਉਣ ਦੇ ਲਈ ਉਹ ਤੁਰਿਆ ਆਉਂਦਾ, ਜਿਹਦੇ ਲੋਕ ਦੀਵਾਨੇ ਆ, ਜਿਹੜਾ ਮਸਤ ਜਿਹਾ ਰਹਿੰਦਾ, ਉਹ ਜਿਹੜਾ ਕਹਿੰਦੇ ਫੱਕਰ ਜਿਹੇ ਸੁਭਾਅ ਦਾ ਮੁੰਡਾ। ਉਹ ਪਹਿਲੀ ਕੌਡੀ ਅੰਬੇ ਦੀ, ਬਰਾਵੋ।
ਲਓ ਸਾਹਮਣੇ ਪਹਿਲੀ ਕਬੱਡੀ ਮੇਰੇ ਮਿੱਤਰੋ, ਤਰਨਤਾਰਨ ਏਰੀਆ ਆ ਮਾਝੇ ਵਾਲਾ amba sur singh ਵਾਲਾ ਮੇਰੇ ਮਿੱਤਰੋ, 3 ਟਰੈਕਟਰ 24 ਮੋਟਰਸਾਈਕਲਾਂ ਦਾ ਜੇਤੂ ਹੈ। ਪੈਂਦੀ ਰੇਡ ਆ ਸੱਤੂ ਹੈ, ਆ ਸ਼ੇਰਪੁਰ ਦੋਨੇ ਵਾਲਾ ਆ ਸੱਤੂ ਹੈ। ਓਏ ਸੱਤੂ, ਇਹਨੇ ਏਦਾਂ ਲੋਟ ਨਹੀਂ ਆਉਣਾ, ਇਹਦਾ ਕੁਝ ਹੋਰ ਕਰਨਾ ਪੈਣਾ।
ਆਓ ਸਾਹਮਣੇ ਕੋਈ ਲੋਟ ਨਹੀਂ ਆਉਣਾ ਤੇ ਕੋਈ ਲਿਟ ਲਿਟ ਕੇ ਆਉਣਾ। ਆਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਸਿੱਧੜਾ ਵਾਲਾ ਕਬੱਡੀ ਪਾ ਰਿਹਾ ਇਹ ਬਰ ਉਹ ਲੰਬੜ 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 ਲੰਬੜ, ਕਬੱਡੀ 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 ਕਬੱਡੀ। ਉਹ ਨੰਬਰ ਹੈਪੀ ਜੋੜਦਾ ਆਪਣੀ ਟੀਮ ਦੇ ਲਈ। ਉਧਰ ਕਹਿੰਦੇ ਰਵੀ ਸਿੱਧੂ ਦੇ, ਰਵੀ ਦੇ ਫਾਦਰ ਸਾਹਿਬ ਸਰਦਾਰ ਗੁਰਨਾਮ ਸਿੰਘ ਜੀ ਬਹੁਤ ਵੱਡਾ ਪਿਆਰ ਪੈਦਾ ਕਰਦੇ ਆ। ਇਹਨਾਂ ਪੰਜਾਬੀ ਬੋਲਾਂ ਦਾ ਬਹੁਤ ਵੱਡਾ ਪਿਆਰ ਰਵੀ ਦੇ ਫਾਦਰ ਸਾਹਿਬ ਭੇਜਦੇ ਆ, ਬਹੁਤ ਵੱਡਾ ਧੰਨਵਾਦ ਹੈ। ਉਹ ਕਹਿੰਦੇ ਪੁੱਤ ਦੇ ਦੀਵਾਨੇ ਆ ਲੋਕ, ਦਿਲੋਂ ਧੰਨਵਾਦ ਹੈ। ਯਾਰੀ ਕਹਿੰਦੇ ਗੱਗੀ ਜਹਾਂਗੀਰ ਦੇ ਨਾਲ, ਜਤਿੰਦਰ ਜੌਲ ਦੇ ਨਾਲ, ਗਗਨ ਸਿੱਧੂ ਦੇ ਨਾਲ, ਉਹ ਤੇ ਨਾਲ ਕਹਿੰਦੇ ਸੁੱਖ ਪੱਟਾ ਮੇਰੇ ਮਿੱਤਰੋ। ਇਹ ਉਹ ਆ, ਉਹ ਬਹਿੰਦੇ ਤੇ ਲੋੜ ਪੈਣ ਤੇ ਖੜਦੇ ਵੀ ਆ, ਬਹਿੰਦੇ ਤੇ ਲੋੜ ਪੈਣ ਤੇ ਖੜਦੇ ਵੀ ਆ। ਇੱਧਰ ਕਬੱਡੀ ਪਿੰਦੇ ਦੀ, ਬੋਲ ਵੀਰ ਦੇ।
ਆਓ ਸਾਹਮਣੇ ਅਗਲੀ ਰੇਡ ਪੈਂਦਾ ਸੱਜਣ ਵਾਲੀ ਆ ਮੇਰੇ ਮਿੱਤਰੋ। ਆਹ ਪਾਉਂਡ ਵਧਿਆ ਹੋਇਆ ਪੈਂਦੀ ਰੇਡ ਹੈ, ਦੁਨੀਆ ਸਵਾਦ ਲੈ ਰਹੀ ਹੈ ਇਹਦੇ ਵੱਡੇ ਕੱਪ ਦੇ ਮੇਰੇ ਮਿੱਤਰੋ। ਆ ਪੈਂਦਾ ਸਰਦਾਰ ਬਹਿਲਾਰ ਸਿੰਘ ਜੀ ਨੂੰ ਮਾਣ ਹੈ, ਮਾਤਾ ਚਰਨਜੀਤ ਕੌਰ ਨੂੰ ਮੇਰੇ ਮਿੱਤਰੋ ਆਪਣੇ ਪੁੱਤ ਤੇ। ਆਹ ਸੱਜਣ ਵਾਲੀਆ ਨੇਕੇ ਦਾ ਝੰਡਿਆ ਮੇਰੇ ਮਿੱਤਰੋ, ਆਹ ਬੱਲੇ ਬੱਲੇ ਕਰਾਉਂਦਾ। ਅਗਲੀ ਰੇਡ ਆਹ ਸਾਹਮਣੇ ਤਰਨਤਾਰਨ ਏਰੀਆ, ਆਹ ਸੁਰ ਸਿੰਘ ਪਿੰਡ ਅੰਬਾ ਨਾ ਹੈ ਮੇਰੇ ਮਿੱਤਰੋ ਕਿ ਗੱਜ ਜਿੰਨੀ ਚੌੜੀ ਆਹ ਛਾਤੀ ਉੱਤੇ ਮਾਣ ਨਹੀਂ, ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨ ਦੀ। ਓਏ ਆ ਗਿਆ
ਸਾਹਮਣੇ ਗੱਗੀ ਦੀ ਕਹਿੰਦੇ ਪਹਿਲੀ ਰੇਡ ਪੈ ਰਹੀ ਹੈ। ਤਿੰਨ ਰੇਡਾਂ ਦੇ Sabi USA, Channa USA, Sonu Krishna USA, Nikka USA, Mani Canada, ਨਾਲ ਕਹਿੰਦੇ ਪੰਮਾ ਸਾਡਾ ਬਹੁਤ ਪਿਆਰਾ ਵੀਰ ਹੈ ਤੇ ਉਧਰ ਪੰਮਾ ਕੈਨੇਡਾ, ਨਾਲ Manpreet Canada, Gurmeet Greece, Sukhwinder Giani USA, Tarlochan Canada. ਇਹ ਭਰਾ ਕਹਿੰਦੇ ਗੱਗੀ ਦੀ ਇੱਕ ਰੇਡ ਪੈ ਗਈ ਹੈ, ਦੋ ਰੇਡਾਂ ਹੋਰ ਕਾਮਯਾਬ ਪੈ ਗਈਆਂ ਤੇ 5000 ਦਿੱਤਾ ਜਾਵੇਗਾ। ਗੱਗੀ ਦੀਆਂ ਤਿੰਨ ਰੇਡਾਂ ਦੇ 5000। ਇਹ ਦਿਲੋਂ ਧੰਨਵਾਦ ਆ ਭਰਾਵਾਂ ਦਾ। ਕਬੱਡੀ ਕਬੱਡੀ ਕਬੱਡੀ। ਉਧਰ ਕਹਿੰਦੇ ਜੰਡਿਆਲੇ ਵਾਲੇ ਦੀ ਖੇਡਦੀ ਆ ਟੀਮ ਮੇਰੇ ਮਿੱਤਰੋ, ਤੇ ਬੈਸਟਾਂ ਨੂੰ ਉਹ ਦਿੱਤਾ ਜਾਣਾ ਜੋਰ ਜੱਟ ਦਾ ਫਿਲਮ 'ਚ, ਜਿਹਦੇ ਤੇ ਬਹਿ ਕੇ ਗੁੱਗੂ ਗਿੱਲ ਦੀ ਜੀਪ ਦੇ ਦੁਆਲੇ ਉਹ ਸੁਖਜਿੰਦਰ ਸ਼ੇਰਾ ਗੇੜੇ ਕੱਢਦਾ ਹੁੰਦਾ, ਉਹ ਫੋੜ ਦਿੱਤਾ ਜਾਣਾ ਮੇਰੇ ਮਿੱਤਰੋ। ਉਹ ਕਬੱਡੀ, ਉਹ ਕਬੱਡੀ, ਉਹ ਕਬੱਡੀ, ਕਬੱਡੀ ਭੇਟਾ ਮੇਲਾ ਵੱਖਰਾ ਸਵਾਦ। ਕਬੱਡੀ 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 ਕਬੱਡੀ
ਏ ਓ ਬੱਲੇ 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 ਬੱਲੇ, ਓ ਬੱਲੇ ਓ ਬੱਲੇ ਓ ਬੱਲੇ, ਆਓ ਸਾਹਮਣੇ
ਆ ਪਹਿਲਾਂ ਤਾੜੀ ਮਾਰਨ ਲੱਗਾ ਸੀ ਨਾ, ਉੱਥੇ ਹੀ ਹਟ ਗਿਆ। ਨਹੀਂ ਹੋ ਰੀਸਾਂ, ਨਹੀਂ ਹੋ ਰੀਸਾਂ। ਚਿੱਤ ਖੁਸ਼ ਕਰਤਾ ਹੈ, ਚਿੱਤ ਖੁਸ਼ ਕਰਤਾ ਹੈ। ਹੱਥ ਐ ਕਰ ਲੋ ਜਿਵੇਂ ਇੰਡੀਅਨ ਫਿਲਮ 'ਚ ਮੁਕੇਸ਼ ਰਿਸ਼ੀ ਕਰਦਾ ਹੁੰਦਾ ਹੈ। ਵੱਡੀ ਤਾੜੀ ਵੱਜਣੀ ਸੀਗੀ, ਉੱਥੇ ਹੀ ਰੋਕ ਲਈ ਚੰਦਰੇ ਨੇ। ਇਹਨੂੰ ਕਹਿੰਦੇ ਪੱਟਿਆ ਸਵਾਦਾਂ ਦਾ, ਉਹ ਪੱਟਿਆ ਸਵਾਦਾਂ ਦਾ। ਅੰਬਾ ਆ ਗਿਆ ਵੱਡੇ ਬਾਈ।
ਲਾਓ ਸਾਹਮਣੇ amba sur singh ਵਾਲਾ ਮੇਰੇ ਮਿੱਤਰੋ। ਆਓ ਚੜ ਚੜ ਕੇ ਕਬੱਡੀ ਪਾਉਂਦਾ ਹੈ, ਇਹ ਜਿਗਰੇ ਨਾਲ ਕਬੱਡੀ ਪਾਉਂਦਾ, ਇਹ ਦਿਮਾਗ ਨਾਲ ਕਬੱਡੀ ਪਾਉਂਦਾ ਮੇਰੇ ਮਿੱਤਰੋ। ਪੈਂਦੀ ਰੇਡ ਤੇ ਨੰਬਰ ਇਸ ਵੇਲੇ ਆਓ ਜਤਿੰਦਰ ਜੌਲ ਸੁੱਖੇ ਪੱਡੇ ਦੀ ਟੀਮ ਦੇ ਲਈ, ਗਗਨ ਸਿੱਧੂ ਤੇ ਨਾਲ ਮੇਰੇ ਮਿੱਤਰੋ ਜਹਾਂਗੀਰ ਵਾਲਾ ਗੱਗੀ ਉਹਦੀ ਟੀਮ ਹੈ। ਆਓ ਪੈਂਦੀ ਰੇਡ ਹੁੰਦੀ ਕਮਾਲ। ਆਓ ਸਾਹਮਣੇ ਸੱਜਣ ਵਾਲੀਆ ਪਿੰਡਾ ਮੇਰੇ ਮਿੱਤਰੋ, ਚੋਟੀ ਦਾ ਨੰਬਰ ਜੋੜ ਗਿਆ ਹੈ। ਅਮਰੀਕ ਬਾਈ, ਆਹ ਦੋ ਟੀਮਾਂ ਨੇ, ਇਹ ਦੋਨਾਂ ਟੀਮਾਂ ਦੇ ਵਿੱਚ ਨਵਾਜ਼ੀਪੁਰੀਏ ਪੰਮੇ ਦੇ ਝੰਡੇ ਖੇਡਦੇ ਆ, ਇਹ ਵੀ ਬਾਹਲੀ ਵੱਡੀ ਗੱਲ ਆ।
ਆਓ ਸਾਹਮਣੇ ਵੱਡੀ ਗੱਲ ਹੈ ਕਿ ਕੋਠੇ ਚੜ ਕੇ ਭੁੱਲੀਏ ਨਾ ਕਦੇ ਪਹਿਲਾ ਟੰਬਾ ਪੌੜੀ ਦਾ। ਜਿਹੜਾ ਉਸਤਾਦ ਨੂੰ ਭੁੱਲ ਜਾਂਦਾ ਉਹ ਕਦੇ ਨਾ ਕਦੇ ਡਿੱਗਦਾ ਹੀ ਡਿੱਗਦਾ। ਉਹ ਕਦਰ ਕਰ ਲਿਓ ਉਹਨਾਂ ਦੀ, ਉਹ ਜਿਨ੍ਹਾਂ ਨੇ ਤੁਹਾਡੀਆਂ ਕਦਰਾਂ ਵਧਾਈਆਂ। ਅੰਬਾ ਫੜ ਲਿਆ, ਅੰਬਾ ਫੜ ਲਿਆ, ਅੰਬਾ ਫੜ ਲਿਆ, ਅੰਬਾ ਫੜ ਲਿਆ, ਅੰਬਾ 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 ਫੜ ਲਿਆ।
ਏ ਓ ਬੱਲੇ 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 ਬੱਲੇ, ਓ ਬੱਲੇ ਓ ਬੱਲੇ।
ਮਜ਼ਾਕ ਥੋੜੀ ਹੈ, ਅੰਬਾ ਫੜ ਲਿਆ ਕਹਿੰਦੇ, ਮਜ਼ਾਕ ਥੋੜੀ ਹੈ। ਆਓ ਜਦੋਂ ਗੱਗੀ ਤੁਰਦਾ ਹੈ ਤੇ ਧਰਤੀ ਨੂੰ ਪਤਾ ਲੱਗਦਾ ਭਰਾ ਬੈਠਾ। ਕਹਿੰਦਾ ਇੱਕ ਵਾਰੀ ਕਹਿ ਦੇ ਉਹ 5000।
ਲਾਓ ਸਾਹਮਣੇ 5000, 5000, 5000। ਏ ਆਓ
ਇੱਥੇ ਤੇ ਡਿੱਗ ਡੁੱਗ ਕੇ ਹੀ ਆ ਜਾਣਾ ਹੈ, ਡਿੱਗ ਡੁੱਗ ਕੇ ਹੀ ਆ ਜਾਣਾ ਹੈ। ਟਰੈਕਟਰ ਦੀਂਹਦੇ ਅੱਜ, ਟਰੈਕਟਰ ਦੀਂਹਦੇ ਆ, ਟਰੈਕਟਰ ਦੀਂਹਦੇ ਆ। ਆਓ ਸਾਹਮਣੇ,
ਵਾਕੇ ਵਾਕੇ ਕਹਿੰਦੇ ਜੱਟਾਂ ਦੇ ਜਹਾਜ਼ ਦਿੱਤੇ ਜਾਣੇ ਮੇਰੇ ਮਿੱਤਰੋ। ਆਓ ਮੇਲਾ ਭੇਟਾਂ ਦਾ ਚਾਅ ਦਿਆ ਚੜਦਾ, ਚਾਅ ਦਿਆ ਚੜਦਾ। ਆਓ ਮੇਲਾ ਭੇਟਾਂ ਦਾ ਚਾਅ ਦਿਆ ਚੜਦਾ। ਆਓ ਵੇਖ ਧੱਕੇ ਵੱਜਦੇ, ਆਓ ਵੇਖ ਆ ਬਣੀ ਆ ਸਮਾਣੇ ਵਾਲਾ, ਇਹ ਰੋਪੜ ਏਰੀਏ ਤੋਂ ਆਇਆ, ਇਹ ਪੁਆਧ ਏਰੀਏ ਤੋਂ ਆਇਆ ਮੇਰੇ ਮਿੱਤਰੋ, ਜਿਹੜੇ ਹੁਣ ਬੱਲੇ ਬੱਲੇ ਕਰਾਤੀ ਹੈ।
ਆਓ ਜਿਹਨੇ ਹੁਣ ਬੱਲੇ ਬੱਲੇ ਕਰਵਾਈ, ਪੁਆਧ ਦੀ ਗੱਲ ਕੀਤੀ ਹੈ, ਮਾਝਾ ਮਾਲਵਾ ਦੁਆਬਾ। ਆਓ ਕਦੇ ਮਾਝਾ ਕਦੇ ਪੁਆਧ ਮੇਰੇ ਮਿੱਤਰੋ। ਆਓ ਸਾਹਮਣੇ ਲੰਬੜ, ਆਓ ਮੇਰੇ ਮਿੱਤਰੋ, ਮੱਲੀ ਯੂਕੇ ਕਹਿੰਦਾ ਵੀ ਜੇ ਮੱਲੀਆਂ ਦੀ ਟੀਮ ਫਾਈਨਲ ਜਿੱਤਦੀ ਹੈ, ਇੱਕ ਵੱਡਾ ਸਰਪ੍ਰਾਈਜ਼ ਹੋਵੇਗਾ, ਉਹ ਇੰਤਜ਼ਾਰ ਕੀਤਾ ਜਾਵੇਗਾ ਟਾਈਮ ਦਾ। ਲਲਤੋ ਵਾਲਾ ਕਹਿੰਦੇ ਬਿੱਲਾ ਆਇਆ ਹੋਇਆ, ਦਿਲੋਂ ਦੁਆਵਾਂ ਸਭ ਦੇ ਲਈ ਹੈ। ਇਹ ਭਰਾ ਦਿੱਤੇ ਨੇ, ਇਹ kabaddi ਕਰਕੇ ਮਿਲੇ ਆ। ਆ ਭੇਟਾ ਪਿੰਡ ਮਹਾਂਪੁਰਸ਼ਾਂ ਦੀ ਕਿੱਡੀ ਵੱਡੀ ਕਿਰਪਾ ਹੈ। ਬਾਬਾ ਜੀ ਬੈਠੇ ਹੋਏ ਨੇ, ਤੁਸੀਂ ਕਰਮਾਂ ਵਾਲਿਓ, ਪਿੰਡਾਂ ਵਾਲਿਓ, ਉਹ ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਘਰਾਂ ਦੇ ਵਿੱਚ ਰੱਬ ਰਹਿੰਦਾ। ਸੰਤ ਬਾਬਾ ਲੀਡਰ ਸਿੰਘ ਜੀ ਬੈਠੇ ਨੇ, ਕਿੱਡੀ ਕਿਰਪਾ ਹੈ। ਦੁਨੀਆ ਰੱਬ ਲੱਭਦੀ ਫਿਰਦੀ ਹੈ, ਉਹ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਘਰੇ ਰੱਬ ਰਹਿੰਦਾ। ਸੰਤ ਬਾਬਾ ਲੀਡਰ ਸਿੰਘ ਜੀ ਬੈਠੇ ਨੇ, ਵੱਡੀ ਜ਼ਿੰਮੇਵਾਰੀ, ਵੱਡੀ ਹਾਜ਼ਰੀ, ਵੱਡਾ ਆਸ਼ੀਰਵਾਦ। ਆਓ ਸਾਹਮਣੇ ਪਿੰਦਾ ਆ ਗਿਆ,
ਲਓ ਸਾਹਮਣੇ ਪੈਂਦਾ ਮੇਰੇ ਮਿੱਤਰੋ, ਅਗਲੀ ਰੇਡ ਪਾਉਣ ਬੰਧਿਆ ਹੋਇਆ। ਉਧਰ ਬਾਬਾ ਜੀ ਬੈਠੇ ਨੇ, ਸੰਤ ਬਾਬਾ ਦਇਆ ਸਿੰਘ ਜੀ ਸੱਚਗੜ੍ਹ ਵਾਸੀ, ਉਹਨਾਂ ਦੀ ਬਹੁਤ ਵੱਡੀ ਕਿਰਪਾ ਹੈ। ਚਾਹੇ ਅੱਜ ਸਾਡੇ ਵਿਚਕਾਰ ਨਹੀਂ, ਪਰ ਫਿਰ ਵੀ ਰੂਹਾਂ ਵਿੱਚ ਵਸਦੇ ਨੇ ਮੇਰੇ ਮਿੱਤਰੋ, ਸਦਾ ਦੁਆਵਾਂ ਨੇ ਤੇ ਉਹ ਰੱਬ ਦੀ ਕਿਰਪਾ। ਉਧਰ ਬਾਬਾ ਲੀਡਰ ਸਿੰਘ ਜੀ ਬੈਠੇ ਨੇ ਸੈਫਲਾਬਾਦ ਵਾਲੇ, ਤੇ ਨਾਲ ਸਾਡੇ ਬੜੇ ਹੀ ਸਤਿਕਾਰਯੋਗ ਬਾਬਾ ਜੈ ਸਿੰਘ ਜੀ ਬੈਠੇ ਨੇ ਮੇਰੇ ਮਿੱਤਰੋ, ਕਿ ਸਾਧੂ ਰਹਿੰਦੇ ਜੱਗ ਦੇ ਬਗਾਨੇ ਬਣ ਕੇ, ਹਿੰਦੇ ਹੀਰਿਆਂ ਤੋਂ ਮਹਿੰਗੇ ਔਰ ਰਹਿੰਦੇ ਆਨੇ ਬਣ ਕੇ। ਲਾਓ ਸਾਹਮਣੇ ਪੈਂਦੀ ਰੇਡ ਬਣੀ।
ਆਓ ਬਣੀ ਸਮਾਣੇ ਵਾਲਾ, ਇਹ ਵੀ ਕਹਿੰਦੇ ਪੱਕੇ ਤੌਰ ਤੇ ਵਸ ਜੂ ਕੈਨੇਡਾ ਜਾ ਕੇ। ਇਹ ਜਿਹਨੂੰ ਜਾਨ ਤੋਂ ਪਿਆਰਾ ਹੈ ਉਹ ਕੈਨੇਡਾ ਹੈ, ਇਹ ਜਿਹਨੂੰ ਜਾਨ ਤੋਂ ਪਿਆਰਾ ਉਹ ਕੈਨੇਡਾ ਹੈ। ਬਣੀ ਸਮਾਣੇ ਵਾਲਾ ਹੈ। ਉਧਰ ਕਹਿੰਦੇ ਗੌਰਵ ਚੀਮਾ ਆਇਆ ਹੋਇਆ ਹੈ। ਲੈ ਵੀ ਗੌਰਵ, ਆਓ ਕੁਝ ਆਏ ਆ, ਕੁਝ ਸੱਦੇ ਆ। ਜਹਾਂਗੀਰ ਵਾਲੇ ਮੁੰਡੇ ਨੇ ਕਹਿੰਦੇ ਅਮਰੀਕਾ ਵਾਲੇ ਵੱਜਣ ਲੱਗ ਪਿਆ ਪਿੰਡ 'ਚ। ਆਓ ਸਾਹਮਣੇ ਨੰਬਰ।
ਰੇਡਰ ਦੇ ਹਿੱਸੇ ਜੁੜਦਾ ਹੋਇਆ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਇਹ ਆ ਮੈਚ ਖਿੱਚ ਦਾ ਕੇਂਦਰ ਹੈ। ਦੁਨੀਆ ਟਿਕੀ ਬੈਠੀ ਹੈ, ਉਂਗਲਾਂ ਦੇ ਪੋਟਿਆਂ ਦੇ ਗਿਣੀ ਬੈਠੇ ਆ ਵੀ ਆ ਜਿੱਤੂ ਮੇਰੇ ਮਿੱਤਰੋ। ਉਹ ਵੱਡੇ ਬਾਈ ਅੰਬਾ ਆ ਗਿਆ।
ਲਾਓ ਸਾਹਮਣੇ ਅੰਬਾ ਮੇਰੇ ਮਿੱਤਰੋ, ਸੁਰ ਸਿੰਘ ਵਾਲਾ, ਆਓ ਤਰਨ ਤਰਿਆ ਮਾਝੇ ਵਾਲਾ ਮੇਰੇ ਮਿੱਤਰੋ, ਰੇਡ ਪੁਆਇੰਟ ਵਧਿਆ ਹੋਇਆ। ਜਤਿੰਦਰ ਚੌਲ ਧਾਕੜ ਪ੍ਰਮੋਟਰ ਹੈ ਮੇਰੇ ਮਿੱਤਰੋ, ਉਹ ਵੀ ਵੇਖਦਾ, ਸੁਖਾ ਪੱਟਾ ਵੀ ਬੈਠਾ ਐਨ ਕਹਿੰਦੇ ਬੱਲਾ ਸਿੱਧੂ, ਰਾਣਾ ਸਿੱਧੂ ਵੀ ਵੇਖਦਾ। ਯੰਗ ਸਪੋਰਟਸ ਕਲੱਬ ਵੱਡੇ ਵੀਰ ਨੇ, ਬੜਾ ਧੰਨਵਾਦ ਹੈ। ਆਓ ਸਾਹਮਣੇ ਰੇਡ ਪੁਆਇੰਟ ਫੇਰ, ਆਓ ਕਹਿੰਦੇ ਪੁਆਇੰਟ ਵਧਿਆ ਹੋਇਆ ਮੇਰੇ ਮਿੱਤਰੋ।
ਆਓ ਸਾਹਮਣੇ ਕਹਿੰਦੇ ਹੈਪੀ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਹੈਪੀ, ਇੱਕ ਪਾਸੇ ਲਵਲੀ ਹੈ ਵੇਰੇ ਵਾਲਾ ਨੌਜਵਾਨ, ਕਹਿੰਦੇ ਬੜੀ ਦੂਰ ਤੋਂ ਆਇਆ ਆ, ਜ਼ਿਲ੍ਹੇ ਗੁਰਦਾਸਪੁਰ ਦੇ ਨੇੜਿਓਂ ਤੇੜਿਓਂ ਚੱਲ ਕੇ ਆਇਆ। ਉਹ ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ, ਉਹ ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ।
ਏ ਓ ਓ ਬੱਲੇ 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 ਬੱਲੇ, ਓ ਬੱਲੇ ਓ ਬੱਲੇ ਓ ਬੱਲੇ ਓ ਬੱਲੇ, ਓ ਤਾੜੀ, ਓ ਤਾੜੀ, ਓ ਮੇਲਾ ਨੱਚਦਾ।
ਨਹੀਂ ਨਹੀਂ ਰੀਸਾ, ਆਹ ਦੋ ਕਿੱਥੋਂ ਸੱਦੇ ਜਿਹੜੇ ਭੰਗੜਾ ਜਿਹਾ ਪਾਉਂਦੇ ਆ? ਨਹੀਂ ਉਹ ਰੀਸਾ, ਜਦੋਂ ਕ੍ਰਿਕਟ ਦੇ ਚੌਕੇ ਛੱਕੇ ਲੱਗਦੇ ਫਿਰ ਝਾਲਰ ਜੀ ਵੀ ਘੁੰਮਦੀ, ਪਤਾ ਦਿਲੋਂ ਦੁਆਵਾਂ ਤੁਹਾਡੇ ਲਈ ਹੈ। ਖਿੱਚ ਦਾ ਕੇਂਦਰ ਆ, ਕਿਤੇ ਕੈਮਰਾ ਵੱਜੇ ਥੋੜਾ ਜਿਹਾ, ਮਿਹਰ ਕਰੇ ਪਰਮਾਤਮਾ। ਅੱਜ ਰੈਫਰੀ ਵੀ ਚੋਟੀ ਦੇ ਹੈ। ਇੱਧਰ ਆਓ ਚਾਚਾ ਲੱਖਣ ਕੇ ਵਾਲਾ ਫੈਸਲਾ ਕਰਦਾ। ਇਧਰ ਕਹਿੰਦੇ ਗੱਗੀ ਆ ਦੂਜੀ ਆ ਵੱਡੇ ਬਾਈ, ਇਹਦੇ ਤੇ ਨਬੇੜੇ ਹੋਣਗੇ।
ਲਾ ਏ ਆਓ ਸਾਹਮਣੇ ਆ ਗੱਗੀ ਆ ਜਹਾਂਗੀਰ ਵਾਲਾ ਮੇਰੇ ਮਿੱਤਰੋ, ਆ ਗੱਗੀ ਆ, ਆਓ ਜਹਾਂਗੀਰ ਵਾਲਾ ਵੀ ਦੇਖਦਾ ਹੈ, ਆ ਖੀਰਾ ਵਾਲੀ ਵਾਲਾ ਮੇਰੇ ਮਿੱਤਰੋ।
5000 ਵੀਰ ਲੈ ਜਾਓ ਕਿਰਪਾ ਕਰਕੇ, 5000 ਗੱਗੀ ਦਾ ਸਾਡੇ ਕੋਲ ਹੈ, ਵੀਰੇ ਕੋਲੇ।
ਕੀ ਚੱਕਰ ਵੀਰੇ ਰੇਟ ਪਾ ਯਾਰ? ਉਹ ਇੱਕ ਮਿੰਟ, ਉਹਨੇ ਕਿਹਾ ਸੀ ਵੀਰੇ, ਕਿਹਾ ਸੀ ਸੱਤੂ ਨਹੀਂ ਕਿਹਾ ਸੀ ਉਹਨੇ ਯਾਰ।
Sabi USA, Channa USA, Sonu Krishna USA, Nikka USA, Neka Canada, Money Canada, Pamma Canada, Manpreet Canada, Gurmeet Greece, Sukhwinder Giani USA, Tarlochan Canada. 5000 ਇਹਨਾਂ ਨੇ ਗੱਗੀ ਦੇ ਲਈ ਪੁੱਜਦਾ ਕਰ ਦਿੱਤਾ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਠਰਮੇ ਦੀ ਖੇਡ ਹੈ, ਠਰਮੇ ਦੀ ਬੋਲ ਚਾਲ ਹੈ। ਜ਼ਿਆਦਾ ਰੌਲਾ ਪਾ ਕੇ, ਜ਼ਿਆਦਾ ਉੱਚੀ ਬੋਲ ਕੇ ਵੀ ਗੱਲਾਂ ਨਹੀਂ ਬਣਦੀਆਂ, ਕਿਉਂਕਿ ਫਸਲ, ਉਹ ਫਸਲ ਨੂੰ ਕਹਿੰਦੇ ਹੜ੍ਹ ਤਬਾਹ ਕਰ ਦਿੰਦੇ ਆ। ਤੇ ਜੇ ਮੀਂਹ ਪਵੇ, ਮਿੰਨੀਆਂ ਮਿੰਨੀਆਂ ਕਣੀਆਂ ਪੈਣ ਤੇ ਫਸਲ ਦੁੱਗਣੀ ਨਿਕਲਦੀ ਹੈ, ਫਸਲ ਦੁੱਗਣੀ ਨਿਕਲਦੀ ਹੈ। ਹੜ੍ਹ ਕਹਿੰਦੇ ਫਸਲਾਂ ਨੂੰ ਤਬਾਹ ਹੀ ਕਰਦੇ ਆ। ਆਓ ਸਾਹਮਣੇ ਕਬੱਡੀ ਬੋਲ ਵੀਰ ਦੇ।
ਲਾਓ ਸਾਹਮਣੇ ਪੈਂਦਾ ਸੱਜਣ ਵਾਲੀ ਹੈ ਮੇਰੇ ਮਿੱਤਰੋ। ਅਗਲੀ ਰੇਡ ਪਾਉਣ ਵਧਿਆ ਹੋਇਆ ਹੈ ਮੈਲਬੌਰਨ ਸ਼ਹਿਰ ਆਸਟ੍ਰੇਲੀਆ, ਸੁਖਾ ਵੀ ਵੇਖਦਾ ਹੈ। ਆਹ ਪੈਂਦੀ ਰੇਡ, ਸਾਰੇ ਰਾਹ ਬੰਦ ਕਿ ਭੱਜ, ਆਹ ਭੱਜ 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 ਮਾਸੀ ਦਾ ਪੁੱਤ। ਪਰ ਸੱਜਣ ਵਾਲੀਆ ਅੱਜ ਲੋਟ ਨਹੀਂ ਆਉਂਦਾ, ਅੱਜ ਲੋਟ ਨਹੀਂ ਆਉਂਦਾ। ਗਗਨ ਸਿੱਧੂ ਕੈਨੇਡਾ ਤੋਂ ਦੇਖਦਾ ਹੈ ਕਿ ਮੇਲਾ ਘਰ ਦਾ ਤੇ ਟੀਮਾਂ ਘਰ ਦੀਆਂ ਖੇਡਦੀਆਂ ਮੇਰੇ ਮਿੱਤਰੋ। ਲਓ ਅਗਲੀ ਰੇਡ ਪਵਾਦ ਏਰੀਆ, ਆ ਰੋਪੜ ਦਾ ਏਰੀਆ ਮੇਰੇ ਮਿੱਤਰੋ, ਬੜੀ ਸਬਾਣੇ ਵਾਲਾ 40 ਮੋਟਰਸਾਈਕਲਾਂ ਦਾ ਜੇਤੂ ਹੈ। ਆਓ Sandhran ਵਾਲਾ ਸੋਨੂ ਕੀਤੀ ਟਰਾਈ ਪਰ ਨੰਬਰ ਧਾਵੀ ਦਾ ਹੈ। ਆਓ ਖੀਰਾਂ ਵਾਲੀਆ ਗੱਗੇ ਵੱਡੇ ਬਾਈ।
ਲਓ ਸਾਹਮਣੇ ਕਹਿੰਦੇ ਗੱਗੀ ਦੀ ਕਬੱਡੀ ਪੈ ਰਹੀ ਹੈ। ਜਿਹੜੇ ਵੀਰ ਬੈਠੇ ਥੋੜਾ ਥੋੜਾ ਪਿੱਛੇ ਹਟ ਜਾਓ, ਕਿਉਂਕਿ ਉੱਤੇ ਡਿੱਗ ਪਿਆ ਜਾ ਜਾਂਦੀ। ਓ ਵੀਰੇ ਦੇਖਿਓ, ਪ੍ਰਮਾਤਮਾ ਕਿਰਪਾ ਰੱਖੇ।
ਵੀਰੇ ਦੂਜੇ ਸੈਮੀ ਦੀਆਂ ਟੀਮਾਂ ਆਓ ਜਲਦੀ ਨਾਲ। ਸ਼ੱਕਰਪੁਰ ਤੇ ਕਾਲਾ ਸੰਘਿਆ ਜੀ, ਸ਼ੱਕਰਪੁਰ ਤੇ ਕਾਲਾ ਸੰਘਿਆ ਦੂਜੇ ਸੈਮੀ ਦੀਆਂ ਟੀਮਾਂ। ਹਾਂਜੀ।
ਲਓ ਸਾਹਮਣੇ ਕਹਿੰਦੇ ਇਸ ਵੇਲੇ ਅੰਬੇ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਜੰਡਿਆਲੇ ਵਾਲੇ ਜਤਿੰਦਰ ਜੌਲ ਦੀ ਟੀਮ ਖੇਡਦੀ ਹੈ ਮੇਰੇ ਮਿੱਤਰੋ। ਆਓ ਕਿਤੇ ਬਿੰਦਾ ਟਿੱਬਾ, ਕਿਤੇ ਸੁੱਖ ਪੱਡਾ, ਕਿਤੇ ਸੁੱਖ ਬਹਾੜੀ, ਆਓ ਕਦੇ ਛਿੰਦੇ ਦਾ ਮੁੰਡਾ। ਪਰ ਇੱਧਰ ਉਹ ਵੀ ਕੀ ਕਰੇ ਯਾਰ, ਤੁਸੀਂ ਕਬਜ਼ਾ ਹੀ ਕਰ ਲੈਂਦੇ ਪਤੰਦਰੋ। ਰੈਫਰੀਆਂ ਦਾ ਰੌਲੇ ਵਾਲੇ ਵਾਹਨ ਵਾਲਾ ਕੰਮ ਕੀਤਾ ਪਿਆ ਅੱਜ। ਉਦੋਂ ਨੂੰ ਮੈਚ ਮੁੱਕ ਜਾਣਾ, ਪਰ ਨਹੀਂ ਆਏ ਕਿਵੇਂ ਮੁੱਕ ਜੂ, ਚੱਲੂਗਾ ਤਾਂ ਮੁੱਕੂ। ਇਹ ਥੋੜਾ ਮੰਨੂ ਹੁਣ ਵੀ ਨੰਬਰ ਤੁਹਾਡਾ।
ਵਾਕਈ ਉਹਨੂੰ ਚੌਥਾ ਫੋੜ ਦੱਸਦਾ, ਉਹਨੂੰ ਅੱਜ ਚੌਥਾ ਫੋੜ ਦੱਸਦਾ ਅਮਰੀਕ ਬਾਈ, ਉਹ ਨਹੀਂ ਮਰਦਾ।
ਕੱਲੇ ਫੋੜ ਨਹੀਂ, ਕਈਆਂ ਨੂੰ ਤਾਰੇ ਵੀ ਦਿਸਣੇ ਆ। ਦੇਖੀ ਚੱਲ ਬਣਦਾ ਕੀ ਹੈ।
ਤੂੰ ਹੁਣ ਨਿਬੇੜਨਾ ਕਹਾਂ ਜਾ ਕੇ ਪਾਣੀ ਦੇ ਘੁੱਟ ਹੈਗਾ ਤਾਂ।
ਥੋੜਾ ਜਿਹਾ।
ਲੜਾਈ ਥੋੜ੍ਹਾ ਮੂੰਹ ਆ ਮਸਲਾ, ਲੜਾਈ ਤਾਂ ਉਹ ਆਂਦੇ ਛਿੱਤਰੋ ਛਿੱਤਰੀ ਹੁਣ।
ਫਿਰ ਤੁਸੀਂ ਆਪ ਹੀ ਐਂ ਕਰ ਲੈਣਾ।
ਉਹ ਮੈਂ ਥੋੜਾ ਕਮੇਟੀ ਦਾ ਰੂਲ ਕਰਾ ਲਾ, ਮੈਨੂੰ ਤਾਂ ਕੋਈ
ਭਾਜੀ ਮੈਚ ਗੇਟ ਪਰ ਬਾਅਦ ਚ ਦੇਖਦੇ
ਆ ਜਾ ਕਰਾ ਲਾ।
ਪਹਿਲੀ ਗੱਲ ਤੇ
ਭਾਈ ਜਿਹੜਾ ਮੈਚ ਅਸੀਂ ਖੇਡਦੇ ਸੀ, ਕਿਹੜਾ ਮੁੱਕਰੇ ਮੈਚ ਖੇਡਣ ਤੋਂ ਹੋਲਡ ਕਰ ਲਓ। ਓਏ ਬੜੇ ਕੱਬੇ ਭਜਾ ਦੇਣੇ ਮੈਂ ਸੁਣਨਾ ਯਾਰ, ਉਹ ਤਾਂ ਚੱਲ ਪਿਆ ਤੋਂ ਰੱਬ ਰੱਖਾ ਵਾ। ਜਿਹੜਾ ਹੋਲਡ ਆ ਹੋਲਡ। ਹੋਰ ਕੀ ਆ, ਜਿੱਤ ਲਾ ਫੜੀ ਮੇਰੇ ਦੋ ਖੋਤੇ ਜਿੱਤ ਲਾ, ਮੈਂ ਨਹੀਂ। ਉਹ ਭਰਾਵਾ 12 ਵੱਜ ਗਏ ਆ, 1 ਵਜ ਚੱਲਾ, ਸਾਨੂੰ 4 ਵਜੇ ਘਰ ਜਾਂਦੇ ਨੂੰ। ਜਾਂ ਤੂੰ ਇੱਥੇ ਜਾਣਾ, ਮੈਚ ਸ਼ੁਰੂ ਕਰ। ਉਹ ਤੋਂ ਨਹੀਂ ਟੱਚ ਬੱਚਾ ਦੋ ਵਾਰੀ। ਉਹ ਮੈਂ ਕੌਣ ਆਹੋ ਤੂੰ ਸ਼ੋਰ ਤੂੰ ਹੋਲਡ ਲਗਾ ਅੰਬੇ ਤੂੰ ਸ਼ੋਰ ਜੇ ਸ਼ੋਰ ਤੇ ਹੋਲਡ। ਬੜੀ ਬੁਆ ਦੇ ਯਾਰ।
ਕੀ ਹੋਇਆ ਹੁਣ? ਕੀ ਹੋਇਆ ਹੁਣ? ਮੈਨੂੰ ਲੱਗਦਾ ਫੇਰ ਹੁਣ ਉਵੇਂ ਚਲਾਤਾ ਫੇਰ ਹਨਾ।
ਰੇਟ ਦੁਬਾਰਾ ਵੀਰੇ ਨੋਟ ਕਰ ਲਿਓ। ਲਓ ਸਾਹਮਣੇ amba sur singh ਵਾਲਾ ਮੇਰੇ ਮਿੱਤਰੋ, ਰੇਡ ਪਾਉਣ ਫੇਰ ਖੇਡ ਦੇ ਮੈਦਾਨ ਦੇ ਵਿੱਚ ਵਧਿਆ, ਪੈਂਦੀ ਰੇਡ Sandhran ਵਾਲੇ 4। ਆਓ ਸੱਤੂ ਨਾਲ ਟੱਕਰ ਹੁੰਦੀ, ਕਮਾਲ ਹੁੰਦੀ, ਬੱਲੇ ਬੱਲੇ, ਆਓ ਬੱਲੇ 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 ਬੱਲੇ।
ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਅੰਬਾ ਭੱਜ ਗਿਆ, ਬੁੱਲਾਂ ਦੇ ਹਾਸੇ ਐ ਸ਼ਰਾਰਤਾਂ ਨੇ। ਆਓ ਤੁਰਿਆ ਆਉਂਦਾ ਕਿਵੇਂ ਨਾਈਓ ਨੇ। ਆਓ ਸਾਹਮਣੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਸੱਜਣ ਵਾਲੀਆ। ਇਹ ਪਿੰਦਾ ਕਹਿੰਦੇ ਚਰਚੇ ਕਹਿੰਦੇ ਏਡਾ ਆਓ ਕਿਤੇ ਗੱਲ ਕਹਿੰਦੇ ਆਸਟ੍ਰੇਲੀਆ ਦੀ ਮੇਰੇ ਮਿੱਤਰੋ, ਜਿਹੜੇ ਸੱਚੇ ਦਿਲੋਂ ਮਿਹਨਤਾਂ ਕਰਦੇ ਆ, ਆਓ ਜਹਾਜ਼ਾਂ ਦੀਆਂ ਬਾਰੀਆਂ ਨੂੰ ਹੱਥ ਪੈਂਦਾ ਹੀ ਪੈਂਦਾ ਹੈ। ਪਰ ਇੱਧਰ ਕਹਿੰਦੇ ਆਓ ਜੰਡਿਆਲੇ ਵਾਲੇ ਦੀ ਟੀਮ, ਜਿਨ੍ਹਾਂ ਨੇ ਜਿਹੜੇ ਭਰਾ ਨੇ ਕਹਿੰਦੇ ਗੱਡੀਆਂ ਜੋਗੇ ਕੀਤਾ, ਆਓ ਦਿਲੋਂ ਦੁਆਵਾਂ ਨੇ, ਆਓ ਦਿਲੋਂ ਦੁਆਵਾਂ ਨੇ। ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਆਓ ਇੱਧਰ ਚਾਰ ਤੇ ਚਾਰੇ ਤਿਆਰ ਨੇ। ਜਤਿੰਦਰ ਬਾਈ ਇੱਕ ਹੀ ਗੱਲ ਕਹਿੰਦਾ ਹੁੰਦਾ ਕਿ ਪਿੱਠ ਪਿੱਛੇ ਬੜੀਆਂ ਬੁਰਾਈਆਂ ਹੁੰਦੀਆਂ, ਉਹ ਗੱਭਰੂ ਨੇ ਕੀਤੀ ਕਹਿੰਦੇ ਕੇਅਰ ਨਹੀਂ ਬੱਲੋ, ਉਹ ਮਿੱਤਰਾਂ ਨੂੰ ਵੈਰੀ ਖਾਨਦਾਨੀ ਚਾਹੀਦਾ। ਅਸੀਂ ਇੰਸਟਾਗ੍ਰਾਮ ਵਾਲੇ ਸ਼ੇਰ ਨਹੀਂ ਬੱਲੋ, ਉਹ ਮਿੱਤਰਾਂ ਨੂੰ ਵੈਰੀ ਖਾਨਦਾਨੀ ਚਾਹੀਦਾ। ਅਸੀਂ ਇੰਸਟਾਗ੍ਰਾਮ ਵਾਲੇ ਸ਼ੇਰ ਨਹੀਂ ਬੱਲੋ। ਉਧਰ ਲੰਬੜ ਦੇ ਗੱਗੀ, ਗੱਗੀ ਦੇ ਲੰਬੜ, ਉਹ ਲੰਬੜ ਦੇ ਗੱਗੀ।
ਲਓ ਸਾਹਮਣੇ ਗੱਗੀ ਮੇਰੇ ਮਿੱਤਰੋ, ਆਓ ਗੱਗੀ ਖੀਰਾਂ ਵਾਲੀਆ, ਆਓ ਬੱਲੇ ਬੱਲੇ ਕਰਾ ਗਿਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਉਧਰ ਪੱਟੇ ਲਾਉਣ ਦੇ ਲੈ ਵੀ ਪਿਣਗ ਬਾਈ, ਤੇਰਾ ਵੀ ਸਨਮਾਨ। ਜਤਿੰਦਰ ਜਾਲ ਸੁਖਾ ਪੱਟਾ ਕਹਿੰਦਾ ਜਿਹੜੇ ਕੱਪ ਦੇ ਕਵੇ 51,000 ਦੀ ਵੱਡੀ ਰਾਸ਼ੀ ਨਾਲ ਕੀਤਾ ਜਾਵੇਗਾ। ਸੁਖੀ ਪਿਣਗ ਭਾਣਕੀ ਵਾਲਾ, ਖੇਡਾਂ ਰੰਗਲੇ ਪੰਜਾਬ ਦੀਆਂ ਮੁਬਾਰਕਾਂ ਨੇ ਇਹਨਾਂ ਵੀਰਾਂ ਨੂੰ। ਲਓ ਸਾਹਮਣੇ ਪਹਿਲਾ ਸੈਮੀ ਹੈ ਤੇ ਪਟਾਕੇ ਪੈਂਦੇ ਨੇ ਮੇਰੇ ਮਿੱਤਰੋ, ਸੱਜਣ ਵਾਲੀਆਂ ਪੈਂਦਾ ਵੱਡੇ ਬਾਈ।
ਲਓ ਕਹਿੰਦੇ ਪਿੰਡਾ ਇਸ ਵੇਲੇ ਤਿਆਰ ਬਰ ਤਿਆਰ ਹੈ। ਲਓ ਲੰਬੜ ਵਰਗੇ, ਲਵਲੀ ਵਰਗੇ ਉਹ ਪੱਟਾਂ ਦੇ ਥਾਪੀਆਂ ਮਾਰਦੇ ਆ, ਪਰ ਕਹਿੰਦੇ ਮੱਲੀਆਂ ਪਿੰਡ ਦੇ ਸਾਬੀ ਦੇ ਬਹੁਤ ਵੱਡੇ ਘਾਟੇ ਆ ਮੇਰੇ ਮਿੱਤਰੋ। ਅੱਜ ਵੀ ਕਹਿੰਦੇ ਅੱਖਾਂ 'ਚੋਂ ਅੱਥਰੂ ਡਿੱਗਦੇ ਆਏ, ਉਹ ਜਿਨ੍ਹਾਂ ਦੇ ਨਾਲ ਸਾਂਝਾ ਸਨ, ਜਿਨ੍ਹਾਂ ਲਈ ਖੇਡਿਆ, ਜਿਨ੍ਹਾਂ ਦੇ ਨਾਲ ਖੇਡਿਆ, ਪਰ ਇੱਧਰ ਕਹਿੰਦੇ ਲੰਬੜ ਨੇ ਟਰਾਈ ਕੀਤੀ ਹੈ। ਅਗਲੀ ਕਬੱਡੀ ਆਓ ਬਣੀ ਸਮਾਣੇ ਵਾਲਾ।
ਆਓ ਸਾਹਮਣੇ ਬਣੀ ਸਮਾਣੇ ਵਾਲਾ ਮੇਰੇ ਮਿੱਤਰੋ, ਅਗਲੀ ਰੇਡ ਪਾਉਣ ਵਧਿਆ ਹੋਇਆ ਹੈ। ਤੇਲੂ ਉਸਤਾਦ ਬੈਠਾ ਇੰਗਲੈਂਡ ਤੋਂ ਦੇਖਦਾ ਮੇਰੇ ਮਿੱਤਰੋ। ਤੇਲੂ ਉਸਤਾਦ ਵੱਡਾ ਵੀਰ ਹੈ ਤੇ ਮਾਣ ਹੈ ਮੇਰੇ ਮਿੱਤਰੋ ਕਿ ਘੜੀਆਂ ਵਿਕਦੀਆਂ ਸੱਜਣਾ, ਉਹ ਟਾਈਮ ਨਹੀਂ, ਮਾਣ ਹੈ ਤੇਰੀ ਯਾਰੀ ਤੇ ਕੋਈ ਵਹਿਮ ਨਹੀਂ, ਆਉ ਕੋਈ ਵਹਿਮ ਨਹੀਂ। ਆਹ ਤੈਨੂੰ ਭੱਟੀ ਉਸਤਾਦ ਮੇਰੇ ਮਿੱਤਰੋ, ਜ਼ਿੰਦਗੀ ਦਾ ਮਾਣ ਹੈ, ਸਦਾ ਦੁਆਵਾਂ ਨੇ। ਅਗਲੀ ਰੇਡ ਆਓ ਗੱਭਰੂ ਪਾਉਣ ਫੇਰ ਵਧਿਆ, ਪਰ ਇਧਰਲੇ ਪਾਸੇ ਆਓ ਗੱਗੀ।
ਨਹੀਂ ਉਹ ਰੀਸਾ, ਇਹਨਾਂ ਨੇ ਕੱਲਾ ਸੰਗਲ ਹੀ ਨਹੀਂ ਸੁੱਟਿਆ ਮੂਹਰੇ ਉਹਦੇ, ਕੱਲਾ ਕੱਲਾ ਦਾ ਵਰਤਿਆ ਹੈ। ਪਰ ਅੱਜ ਯਕੀਨ ਹੋ ਗਿਆ ਹੈ ਕਿ ਜਿੰਦੇ ਵਾਲੀ ਦੁਕਾਨ ਦੇ ਜਿੰਦੇ ਵੀ ਟੁੱਟ ਜਾਂਦੇ ਆ। ਅਗਲੀ ਕਬੱਡੀ ਦੇਖਾਂਗੇ। ਆਓ ਕਹਿੰਦੇ ਅੰਬਾ ਤੁਰਿਆ ਆਉਣਾ ਮੇਰੇ ਮਿੱਤਰੋ, ਅੰਬੇ ਦੀ ਕਬੱਡੀ, ਸੁਰ ਸਿੰਘ ਵਾਲਾ। ਇਹ ਪਹਿਲਵਾਨਾਂ ਦੇ ਪਿੰਡਾਂ ਦਾ ਹੈ, ਆਓ ਪਹਿਲਵਾਨਾਂ ਦੇ ਪਿੰਡਾਂ ਦਾ ਹੈ। ਰਵੀ ਸ਼ੇਰ ਸਿੰਘ ਦੇ ਬੇਟੇ ਦੀ ਕਬੱਡੀ। ਇਹ ਪਰ ਚਾਰ ਨੇ ਅੰਬਿਆ। ਕਬੱਡੀ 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 ਕਬੱਡੀ, ਯਕੀਨ ਨਹੀਂ ਰਿਹਾ। ਲੋਕੀ ਜਿੰਦਾ ਵੀ ਦੋ ਤਿੰਨ ਵਾਰੀ ਖਿੱਚ ਕੇ ਵੇਂਹਦੇ ਆ, ਯਕੀਨ ਨਹੀਂ ਰਿਹਾ। ਲਾਉਣ ਤੋਂ ਬਾਅਦ ਲੋਕੀ ਜਿੰਦਾ ਵੀ ਦੋ ਤਿੰਨ ਵਾਰੀ ਖਿੱਚ ਕੇ ਵੇਂਹਦੇ ਆ, ਉਹ ਯਕੀਨ ਨਹੀਂ ਰਿਹਾ। ਲਓ ਕਬੱਡੀ ਪੈ ਗਈ ਹੈ। ਉਧਰ ਕਹਿੰਦੇ ਜਤਿੰਦਰ ਜੌਲ ਤੇ ਕਹਿੰਦੇ ਸੁੱਖ ਪੱਡਾ ਤੇ ਨਾਲ ਕਹਿੰਦੇ ਬਿੰਦਾ ਟਿੱਬੇ ਵਾਲਾ ਤੇ ਨਾਲ ਕਹਿੰਦੇ ਸ਼ਿੰਦੇ ਦਾ ਮੁੰਡਾ। ਆਓ ਇੱਕ ਵੱਡੀ ਟੀਮ ਦੁਨੀਆ ਦੇ ਸਾਹਮਣੇ, ਫੈਸਲੇ ਟਰੈਕਟਰਾਂ ਦੇ ਵੇਰੇ ਵਾਲਿਆ। ਨੰਬਰ ਰੇਡਰ ਦਾ ਹੈ ਮੈਚ।
ਲਓ ਸਾਹਮਣੇ ਨੰਬਰ ਰੇਡਰ ਦਾ ਮੇਰੇ ਮਿੱਤਰੋ। ਮਾਲਾ ਪਿੰਡ ਵਾਲਾ ਸੁੱਖਾ ਆਇਆ ਹੋਇਆ ਹੈ। ਮਾਤਾ ਚਰਨਜੀਤ ਕੌਰ USA ਤੋਂ ਲਾਈਵ ਦੇਖਦੇ ਮੇਰੇ ਮਿੱਤਰੋ। ਮਾਲਾ ਪਿੰਡ ਦਾ ਸੁੱਖਾ ਉਹ ਵੀ ਆਇਆ ਹੋਇਆ ਹੈ ਦੂਜੇ ਸੈਮੀ ਦੇ ਵਿੱਚ। ਆਹ ਪਟਾਕੇ ਪੈਣਗੇ ਮੇਰੇ ਮਿੱਤਰੋ। ਅਗਲੀ ਰੇਡ ਆਹ ਜਤਿੰਦਰ ਚੌਲ ਦੀ ਟੀਮ ਮੇਰੇ ਮਿੱਤਰੋ, ਸੈਂਟਰ ਵੈਲੀ USA ਦੀ। ਆਓ ਕਹਿੰਦੇ ਵੱਡੇ ਪ੍ਰਮੋਟਰ ਨੇ। ਪੈਂਦੀ ਰੇਡ, ਆਓ ਪੱਟਾਂ ਤੇ ਥਾਪੀਆਂ ਪੈਂਦੀ ਰੇਡ ਤੇ। ਆਓ ਫੈਸਲੇ, ਆਓ ਫੈਸਲੇ ਕਿ ਚਿੱਟੇ ਦੰਦ ਹੱਸਣੋਂ ਨਾ ਰਹਿੰਦੇ, ਲੋਕੀ ਭੈੜੇ ਸ਼ੱਕ ਕਰਦੇ।
ਲੋ ਵੀ ਦੋਸਤੋ, ਇਸ ਮੈਚ ਦੇ ਵਿੱਚੋਂ Sandhran ਦੀ ਟੀਮ ਜਿਹੜੀ ਹੈ ਉਹ ਜੇਤੂ ਰਹੀ ਹੈ। Sandhran ਦੇ 20.5 ਪੁਆਇੰਟ ਰਹੇ ਨੇ ਔਰ Sabi Club Mallian ਜਿਹੜਾ ਉਹ ਸਿਰਫ 17 ਪੁਆਇੰਟ ਲੈ ਸਕਿਆ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਮੈਚ ਸਾਡੇ YouTube channel ਤੇ ਅਵੇਲੇਬਲ ਨੇ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ। ਨਾਲ ਸਬਸਕ੍ਰਾਈਬ ਵੀ ਕਰ ਲਓ ਜੇਕਰ ਬਿਨਾਂ ਸਬਸਕ੍ਰਾਈਬ ਕੀਤੇ ਇਸ ਵੀਡੀਓ ਨੂੰ ਦੇਖਿਆ ਹੈਗਾ ਤਾਂ। ਸ਼ੁਕਰੀਆ।